ਹਰਤੇ ਕਿਸਾਨ ਜੂਨੀ ਨੇ ਗੁਰਦਾਸਪੁਰ ਦੇ ਪਿੰਡ ਗਲੜੀ ਵਿਖੇ ਸਤਿਤੂ ਗੁਰਦੁਆਰਾ ਸ਼੍ਰੀ ਟਾਲੀ ਸਾਹਿਬ ਵਿਖੇ ਮੱਥਾ ਟੇਕਣ ਜਾ ਰਹੇ ਵਾਜਪਾ ਉਮੀਦਵਾਰ ਦਿਨੇਸ਼ ਬੱਬੂ ਦਾ ਕਾਫਲਾ ਰਸਤੇ 'ਚ ਗੱਡੀ ਰੋਕ ਕੇ ਕਾਲੇ ਝੰਡਿਆਂ ਦਿਖਾ ਕੇ ਵਿਰੋਧ ਕੀਤਾ ਦੱਸ ਦਈਏ ਕਿ ਕਿਸਾਨ ਕੇਂਦਰ ਸਰਕਾਰ ਦੇ ਨਹੀਂ ਇਹ ਥੋੜੀ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ ਉੱਥੇ ਲੋਕ ਸਭਾ ਹਲਕੇ ਤੋਂ ਵਾਜਪਾ ਉਮੀਦਵਾਰ ਦਿਨੇਸ਼ ਬੱਬੂ ਨੇ ਕਿਹਾ ਕਿ ਕਿਸਾਨ ਸਾਡੇ ਪ੍ਰਾਣੀ ਤੇ ਉਹਨਾਂ ਨੂੰ ਵਿਰੋਧ ਜਤਾਉਣ ਦਾ ਪੂਰਾ ਪੂਰਾ ਹੱਕ ਹੈ ਕੇਂਦਰ ਸਰਕਾਰ ਨੂੰ ਕਿ ਦੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ ਹੈ। ਦੇਖੋ ਇੱਕ ਤਜ ਬਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਜੀ ਗੁਰਦੁਆਰਾ 40 ਸਾਹਿਬ ਅਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਦੇ ਅਖੀਨ ਸਾਡੇ ਗੁਰਦਾਸ ਸਿੰਘ ਇੰਚਾਰਜ ਮਗੇਲ ਜੀ ਸਭ ਲੋਗ ਅੱਜ ਅਸ਼ੀਰਵਾਦ ਲੈਣ ਆਏ। ਤੇ ਇਹ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ। ਦੇਖਿਆ ਜਾ ਰਿਹਾ ਕਿ ਜਿਹੜਾ ਜੋ ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਉਹਦੇ ਕੀ ਕਰਨਾ ਚਾਹੁੰਦਾ ਤੁਹਾਡਾ ਦੇਖੋ ਕਿਸਾਨ ਵੀ ਆਪਣੇ ਪਰਿਵਾਰ ਦੇੋਂ ਮੈਂ ਵੀ ਕਿਸਾਨ ਦੀ ਤੋਂ ਆ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸੀ ਗੱਲ ਨਹੀਂ ਉਹਨਾਂ ਚਾਹਣਾ ਇਹਦਾ ਕੋ ਹੱਲ ਹੋ ਜਾਏ ਕੋਈ ਸਰਕਾਰ ਚਾਹਦੀ ਵੀ ਆ ਕਿ ਪੰਜ ਫਸਲ ਤੇ ਐਮ ਐਸ ਬੀ ਸਰਕਾਰ ਮੰਨੀ ਵੀ ਆ ਤੇ ਮੁਰਕੇ ਬਿਠਾ ਕੇ ਉਹਨਾਂ ਕੋਈ ਹੱਲ ਕਰਨਾ ਜੀ ਦੇਖੋ ਕਿਸਾਨ ਦੇ ਚਾਰ ਪਰਿਵਾਰ ਪਰਿਵਾਰ ਵਿੱਚ ਚੋ ਦੋ ਪਰਿਵਾਰਾਂ ਆਪ ਅੱਥੇ ਉਹਨਾਂ ਦੇ ਖੋਈ ਜਾਂਦੀ ਮੜੀ ਮੁੱਟੀ ਕਰਕੇ ਤੇ ਬੈਠ ਕੇ ਮੁਕ ਗੱਲ ਬੁੱਕਰੀ ਚੇਂਜ ਕਰਕੇ ਇਹ ਕਿਤਾਬ ਦੇਾਰੇ ਇਹਦੇ ਇਹਨਾਂ ਨੂੰ ਲੈਸ਼ਣਾਂ ਨੇ ਉਹਦੇ ਵਿੱਚ ਕਿਤਾ ਦੇ ਦੇਖੋ ਜਵਾਬ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਕਿਦ ਦੇ ਨਗਰੀਏ ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ ਕੋਈ ਡਿਵੈਲਪਮੈਂਟ ਨਹੀਂ ਹੋਈ ਕਰਕੇ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਔਰ ਚਾਹੀਦਾ ਹੈ ਪੰਜਾਬ 'ਚ ਦੇਖੋ ਜੇ ਸੈਂਟਰ ਚ ਸਰਕਾਰ ਬੀਜੇਪੀ ਹੋਵੇ ਤੇ ਪੰਜਾਬ ਚ ਸਰਕਾਰ ਬੀਜੇਪੀ ਆਣੀ ਚਾਹੀਦੀ ਐ ਐਮਪੀ ਤੋਂ ਬੀਜੇਪੀ ਜਿੱਤਣਾ ਚਾਹੀਦਾ ਤਾਂ ਕੀ ਡਿਵੈਲਪਮੈਂਟ ਹੋਣੀ ਹੈ ਸਰ ਜੇ ਤੁਸੀਂ ਜਿੱਤ ਕੇ ਜਾਂਦੇ ਮੰਨ ਲਓ ਤੇ ਇਹ ਤਾਂ ਨੇ ਜਿਹੜੇ ਵਾਦੇ ਪੂਰੇ ਕੀਤੇ ਆਲੇ ਨੇ ਦੇਖੋ ਉਹਦੇ ਜਿਹਾ ਆਪਾਂ ਨਾ ਜਿੱਦਾਂ 9 ਦੇ 9 ਦੀ 9 ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾ ਆਗੇ ਉਹਨਾਂ ਨੂੰ ਬਿਠਾ ਕੇ ਦੇ ਆਪਾਂ ਇਹ ਕਿ ਜਿਹੜੀ ਜਿਹੜੀਆਂ ਮੰਗਾਂ ਲੋਕਾਂ ਦੀਆਂ ਨਾ ਪਹਿਲੇ ਹੱਦ ਦੇ ਦਿਆ ਹੁਣ ਕਾਦੀਆਂ ਆ ਉਥੇ ਜਿਹੜੀ ਮਿਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਉਹਦੇ ਤੋ ਹੈ कोई हेल्थ ਦਾ ਕੋਈ ਚੰਗਾ ਹਸਪਤਾਲ ਕੋ ਫੁੱਲਣਾ ਜਿਹਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ ਕੋ ਇਦਾਂ ਦੀ ਕੁਝ ਹੋਣਾ ਜਿਆਦਾ ਕਰਦੇ ਦੇਖਿਆ ਜੇ ਜਿਹਦਾ ਤਾਂ ਰਿਵਲ ਵੀ ਮੇਲ ਬੰਦ ਪਈ ਹੈ ਕਾਫੀ ਹੈਗਾ ਤਾਂ ਉਹਨਾਂ ਨੂੰ ਠੀਕ ਹੈ ਪਹਿਲੇ ਵੀ ਇਸ ਮੇਲ ਵਾਸਤੇ ਬినੋਦ ਖਨਈ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੰਦੇ ਔਰ ਮੇਲ ਥੋੜੀ ਦੇਰ ਚੱਲੀ ਸੀ ਲੇਕਿਨ ਅੱਗੇ ਹੋਰ ਪ੍ਰਯਾਸ ਕਰਾਂਗੇ ਕਿ ਫਿਰ ਤੋਂ ਮੇਲ ਜੁਆਵੇ ਗੁਰਦਾਸਪੁਰ ਤੋਂ ਲक्की ਰਾਜਪੂਤ ਦੀ ਰਿਪੋਰਟ